ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਕਿ ਕਿ ਆਪਾਂ ਜਿਹੜੇ ਸੂਟ ਦੇ ਉੱਤੇ ਹੈਗੇ ਉਹ ਡੋਟ ਦੀ ਤਰ੍ਹਾਂ ਕਿੱਦਾਂ ਬਣਾ ਸਕਦੇ ਹਾਂਗੇ ਜਰੀ ਦੇ ਨਾਲ। ਹਾਂਜੀ ਦੇਖੋ, ਅਸੀਂ ਆਰੀ ਦੇ ਨਾਲ ਵਰਕ ਕਰ ਰਹੇ ਹਾਂਗੇ। ਜਿੱਦਾਂ ਅਸੀਂ ਆਰੀ ਦਾ ਟਾਂਕਾ ਲਗਾਉਣਾ, ਉਸੇ ਤਰ੍ਹਾਂ ਹੀ ਟਾਂਕਾ ਲਗਾਉਣਾ ਗਾ। ਟਾਂਕਾ ਥੋੜ੍ਹਾ ਜਿਹਾ ਵੱਡਾ ਹੋਣਾ ਚਾਹੀਦਾ ਸਾਈਜ਼ ਦੇ ਵਿੱਚ, ਅਤੇ ਵੱਡਾ ਟਾਂਕਾ ਲਗਾ ਕੇ ਨਾਲ ਹੀ ਇੱਕ ਬਿਲਕੁਲ ਨਾਲ ਹੀ ਟਾਂਕਾ ਦੇਵਾਂਗੇ ਛੋਟਾ ਜਿਹਾ, ਤਾਂ ਕਿ ਉਹਦੇ ਨਾਲ ਹੈ ਜਿਹੜਾ ਵਧੀਆ ਬਣ ਜੇ। ਅਤੇ ਇਸ ਤਰ੍ਹਾਂ ਉਹਦੇ ਆਲੇ ਦੁਆਲੇ ਘੁਮਾ ਕੇ ਇਹਨੂੰ ਹੈਗਾ ਇੱਕ ਡੋਟ ਦੀ ਤਰ੍ਹਾਂ ਬਣਾ ਦੇਣਾ ਗਾ। ਅਤੇ ਡੋਟ ਹੈ ਜਿਹੜਾ ਇਹ ਬਹੁਤ ਹੀ ਆਸਾਨੀ ਦੇ ਨਾਲ ਬਣ ਜਾਂਦਾ ਗਾ ਜਰੀ ਦਾ, ਅਤੇ ਬਹੁਤ ਹੀ ਵਧੀਆ ਲੱਗਦਾ ਗਾ ਸੂਟ ਦੇ ਉੱਤੇ। ਹਾਂਜੀ, ਜਿੱਦਾਂ ਆਪਾਂ ਨੇ ਇਹਨੂੰ ਦੇਖ ਕਿੱਦਾਂ ਕੀ ਗੱਠ ਦੇ ਕੇ ਆਪਾਂ ਨੇ ਇਹਨੂੰ ਛੱਡਣਾ ਗਾ, ਉੱਪਰੋਂ ਕੱਢ ਕੇ ਜਰੀ ਨੂੰ ਕਟਿੰਗ ਕਰ ਦੇਣੀ ਆ, ਅਤੇ ਉਸ ਤੋਂ ਬਾਅਦ ਜਿਹੜੀ ਉੱਪਰ ਹੈਗੀ ਇਹਦੇ ਆਪਾਂ ਨੇ ਜਰੀ ਦੀ ਗੱਠ ਬਣਾਉਣੀ ਹੈਗੀ। ਹਾਂਜੀ ਦੇਖੋ, ਇਹ ਜਿਹੜੀ ਗੱਠ ਹੈ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂਗੇ। ਇਸ ਤਰ੍ਹਾਂ ਧਾਗੇ ਨੂੰ ਬਾਹਰ ਕੱਢ ਲੈਣਾ ਅਤੇ ਉਸ ਤੋਂ ਬਾਅਦ ਜਿਹੜਾ ਇਹਨੂੰ ਨੀਚੇ ਵੱਲ ਨੂੰ ਖਿੱਚ ਲੈਣਾ ਗਾ, ਤਾਂ ਕਿ ਇਹ ਜਿਹੜਾ ਧਾਗਾ ਗੱਠ ਦਿੱਤਾ ਹੋਇਆ ਉੱਪਰ ਦਿਖਾਈ ਨਾ ਦੇਵੇ। ਹਾਂਜੀ ਦੇਖੋ, ਕਿੰਨੇ ਵਧੀਆ ਡੋਟ ਬਣ ਕੇ ਤਿਆਰ ਹੋਏ ਨੇਗੇ, ਅਤੇ ਇਹ ਡੋਟ ਜਿਹੜੇ ਬਣੇ ਹੋਏ ਨੇ ਬਿਲਕੁਲ ਵੀ ਦਿੜਦੇ ਨਹੀਂ ਹੈਗੇ ਸੂਟ ਦੇ ਉੱਤੇ, ਇਹ ਇਸੇ ਤਰ੍ਹਾਂ ਹੀ ਰਹਿਣਗੇ। ਜਿੱਦਾਂ ਕਿ ਸਿੱਪੀਆਂ ਹੁੰਦੀਆਂ ਨੇ ਉਹ ਲਹਿ ਜਾਂਦੀਆਂ ਨੇ, ਬਟ ਜਿਹੜੇ ਡੋਟ ਨੇਗੇ ਇਹ ਇਸੇ ਤਰ੍ਹਾਂ ਹੀ ਰਹਿਣਗੇ ਅਤੇ ਬਹੁਤ ਵਧੀਆ ਲੱਗਦਾ ਗਾ ਸੂਟ। Thank you.